ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਬਾਜੀ ਹੈ ਜੀ ਪਿੰਡ ਹਰੀਏ ਵਾਲੇ ਤਿੱਸਰ, ਮੋਟਰਸਾਈਕਲ ਵਾਲੀ ਬਾਜੀ ਆ। ਤੇ ਆਹ ਕਬੂਤਰ ਆ ਬਾਈ, ਬਾਈ ਬੇਅੰਤ ਸਾਫੋ ਵਾਲਾ ਤੇ ਬਾਈ ਭਿੰਡਰਾਂ ਵਾਲੇ ਨੇ ਮੋੜਿਆ, ਬਾਈ ਜੱਗੇ ਹੋਣਿਆਂ ਨੇ, ਵੀਰੇ ਹੋਣਿਆਂ ਨੇ। ਤੇ ਸਾਰੇ ਕਬੂਤਰਾਂ ਨੂੰ ਬਾਈ ਪਲਟਾ ਕੇ, ਸਾਰਿਆਂ ਦੀ ਮਨ ਨੂੰ ਤਸੱਲੀ ਦੇ ਕੇ ਬਾਈ, ਤੇ ਸਾਰਿਆਂ ਦੇ ਸਾਹਮਣੇ ਬਦਾਮ ਦਿੱਤੇ ਆ ਤੇ ਦੋ ਦੋ ਵਾਰੀ ਪਲਟਾਏ ਆ, ਠੀਕ ਆ। ਤੇ ਆਹ ਵਿੱਚ ਹੁਣ ਬਾਈ ਹੁਣੀ ਸਾਰੇ ਪਾਣੀ ਪੂਣੀ ਦੇਈ ਜਾਂਦੇ ਆ, ਬਾਈ ਕਾਲੇ ਹੁਣੀ ਸਟਾਰ ਪਲੇਅਰ ਬਾਈ ਤਸਰਾਂ ਚੌਸਰਾਂ ਦਾ, ਅਲਟੋਆਂ ਦਾ ਜੇਤੂ ਆ ਬਾਈ, ਅਲਟੋ ਗੱਡੀਆਂ ਦਾ। ਤੇ ਸਿਰਾ ਸਾਰੇ ਪਲੇਅਰ ਟੌਪ ਦੇ ਆਏ ਵੇ ਆ ਬਾਈ, ਸਾਰੇ ਟੌਪ ਦੇ ਪਲੇਅਰ ਆਏ ਵੇ ਆ ਬਾਈ। ਜੋੜੇ ਭਿੰਡਰਾਂ ਵਾਲੇ ਆਹ ਕਬੂਤਰ ਉਹਨਾਂ ਨੇ ਮੋੜਿਆ ਬਾਈ। ਆ ਸਾਰਿਆਂ ਦੇ ਸਾਹਮਣੇ ਬਾਈ ਮੱਖਣੀ ਮੁਖਣੀ ਬਦਾਮ ਬਦੂਮ ਸਾਰਿਆਂ ਦੇ ਸਾਹਮਣੇ ਦਿੱਤੇ ਆ ਵੀ ਕੱਲ੍ਹ ਨੂੰ ਕੀ ਆਏ ਨਾ ਕਵੇ। ਤੇ ਬਾਕੀ ਆਪ ਪ੍ਰਧਾਨ ਨੇ। ਆ ਬਾਈ ਪੰਨੂ ਮਾਣੂਕੇ ਬਾਈ ਉਹਨਾਂ ਨੇ ਵੀ ਮੋੜਿਆ ਕਬੂਤਰ, ਤੇ ਕੱਲ੍ਹ ਆਪਦਾ ਬਾਈ ਦਾ ਟਾਈਮ ਕਟਾ ਕੇ ਆ ਗਿਆ ਸੀਗਾ। ਆਹ ਕਬੂਤਰ ਬਾਈ ਮਾਨਸੇ ਚੋਂ ਆਇਆ, ਨਾਮ ਭੁੱਲ ਗਿਆ ਯਾਰ, ਮੂਸੇ ਪਿੰਡ ਕੋਲੇ ਦੱਸਦੇ ਸੀ ਆਹ ਬਾਈ ਹੁਣੀ ਆ। ਤੇ ਬਹੁਤ ਚੰਗਾ ਕਬੂਤਰ ਬਾਈ ਹੁਣਾਂ ਦਾ, ਓਲੇ ਆਲੇ ਲਾਉਣ ਲੱਗੇ ਸੀਗੇ। ਤੇ ਬੈਸਟ ਆਫ ਲੱਕ ਬਾਈ ਸਾਰੇ ਭਰਾਵਾਂ ਨੂੰ। ਨਿੱਕਾ ਸਿੱਧਵਾਂ, ਸਾਰੇ ਟੌਪ ਦੇ ਪਲੇਅਰ ਆਏ ਵੇ ਆ। ਵੇਖੋ ਅੱਜ ਕਿੱਧਰ ਨੂੰ ਜਾਂਦਾ ਮੋਟਰਸਾਈਕਲ। ਪਹਿਲਾਂ ਨਾ ਮੋਟਰਸਾਈਕਲ, ਫਰਿੱਜ, ਕੂਲਰ ਤੇ ਪੱਖਾ ਬਾਈ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ ਬਾਈ।
ਸਾਡੇ ਬੰਦੇ ਨੇ ਵੱਡੀ ਕਬੂਤਰੀ ਉਡਾ ਦਿੱਤੀ ਆਪਾਂ ਨੂੰ। ਅੰਡੇ ਨਹੀਂ ਧਰਦੀ, ਕਬੂਤਰਾਂ ਵਿਚਾਰੇ ਦੇ ਅੰਡਾ ਲਾਈ।